Drink. ਡਰਾਈਵ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕ ਸੜਕੀ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ ਤੇ ਪੰਜਾਬ ਦੇ ਡੀਸੀਪੀ ਐਸ ਰਾਏ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਸੜਕੀ ਹਾਦਸੇ ਵਾਪਰ ਰਹੇ ਨੇ ਜਿਸ ਦੇ ਮੱਦੇਨਜ਼ਰ ਆਉਣ ਵਾਲੇ ਦਿਨਾਂ ਦੇ ਵਿੱਚ ਟ੍ਰੈਫਿਕ ਪੁਲਿਸ ਨੂੰ ਨਵੇਂ ਐਲਕੋਮੀਟਰ ਵੀ ਮੁਹੱਈਆ ਕਰਵਾਏ ਜਾਣਗੇ ਤੇ ਪੁਲਿਸ ਵੱਲੋਂ ਟ੍ਰੈਫਿਕ ਕੰਟਰੋਲ ਦੇ ਮਕਸਦ ਦੇ ਨਾਲ ਤਕਨੀਕ ਦੇ ਵਿੱਚ ਵੀ ਵਾਅਦਾ ਕੀਤਾ ਜਾ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਸੁਧਾਰ ਕੀਤੇ ਜਾਣਗੇ ਤੇ ਰੋਡ ਸੇਫਟੀ ਫੋਰਸ ਤਹਿਤ ਸੂਬੇ ਅੱਜ ਦੇ ਟ੍ਰੈਫਿਕ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਤੋਂ ਬਾਅਦ ਲੁਧਿਆਣਾ ਦੇ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆ ਏਡੀਸੀਪੀ ਟ੍ਰੈਫਿਕ ਨੇ ਦੱਸਿਆ ਕਿ ਰੋਡ ਸੇਫਟੀ ਫੋਰਸ ਦੇ ਅਧੀਨ ਏਸੀਪੀਸ ਤੇ ਟ੍ਰੈਫਿਕ ਇੰਚਾਰਜਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਡਰਿੰਕ ਐਂਡ ਡਰਾਈਵ ਦੇ ਕਾਰਨ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ ਇਸ ਕਾਰਨ ਆਉਣ ਵਾਲੇ ਦਿਨਾਂ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਸਮੇਤ ਹੋਰ ਵੀ ਕਈ ਉਪਰਾਲੇ ਕੀਤੇ ਜਾਣਗੇ ਜਦਕਿ ਰਿਕਸ਼ਾ ਨਾਲ ਸੰਬੰਧਿਤ ਮਾਮਲੇ ਸੰਬੰਧੀ ਟ੍ਰਾਂਸਪੋਰਟ ਵਿਭਾਗ ਦੇ ਨਾਲ ਤਾਲਮੇਲ ਕੀਤਾ ਜਾਵੇਗਾ ਉਨਾ ਕੀ ਹੈ ਕਿ ਰੋਡ ਸੇਫਟੀ ਫੋਰਸ ਨੇ ਹੁਣ ਤੱਕ ਸੜਕੀ ਹਾਦਸਾ ਦੇ ਕਈ ਪੀੜਤਾਂ ਨੂੰ ਬਚਾਇਆ ਹਾਲਾਂਕਿ ਇਸ ਦੇ ਸਹੀ ਅੰਕੜੇ ਜੋ ਉਪਲਬਧ ਨਹੀਂ ਹੈ ਤਾਂ ਟ੍ਰੈਫਿਕ ਪੁਲਿਸ ਲਗਾਤਾਰ ਹੀ ਅਜਿਹੇ ਸੁਧਾਰ ਕਰ ਰਹੀ ਹੈ ਅੱਜ ਲੁਧਿਆਣਾ ਦੇ ਵਿੱਚ ਪੰਜਾਬ ਭਾਦੇ ਐਸਪੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇਨਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ ਦੇਸ਼ ਦੇ ਵਿੱਚ ਇੱਕ ਮੋਢੀ ਸੂਬੇ ਦੇ ਬੱਚਿਓ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ ਔਰ ਮਾਝਾ ਮੁੱਖ ਮੰਤਰੀ ਪੰਜਾਬ ਦੀ ਰਹਿਨਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ ਖਾਸ ਕਰਕੇ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਦੇਸ਼ ਦੀ ਇੱਕ ਨਵਿਕਲੀ ਫੋਰਸ ਬਣੀ ਆ ਉਹ ਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰजेस ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਰ ਹੈਗੀ ਆ ਉਹਨੂੰ ਅਸੀਂ ਕੰਬੋੜਾ ਪਾਣ ਦੇ ਵਿੱਚ ਕਾਮਯਾਬ ਹੋਇਆ ਔਰ ਉਸ ਮੋੜੇ ਨੂੰ ਅੱਗੇ ਆਨਾਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ ਡੀਐਸਪੀਜ਼ ਨਾਲ ਮੁਲਾਕਾਤ ਕੀਤੀ ਗਈ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇਓਰਿਟੀਜ਼ ਰਹਿਣਗੀਆਂ ਕਿਹੜੇ ਕਿਹੜੇ ਕੰਮ ਆਪਾਂ ਨੇ ਕਰਨੇ ਨੇ ਜੀ ਦੇ ਕਾਰਨ ਥੋੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਜ਼ਿਆਦਾ ਉਹਦੇ 'ਚ ਜ਼ਿਆਦਾ ਥੱਡੇ ਲਿਆ ਪਾਈਏ ਵਿਚਾਰ ਕੀਤਾ ਗਿਆ ਇਹਦੇ 'ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਝੇ ਕੀਤੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨਾਕਾਜ਼ ਪਲਾਨ ਕਰਨੇ ਨੇ ਜਿੰਨਾਂ ਨੂੰ ਅਸੀਂ ਸੋਬਰਟੀ ਚੈੱਕਪੋਸਟ ਦਾ ਨਾਮ ਦੇ ਦਿਆਂ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਇੰਪਾਉਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਵੇ ਨਹੀਂ ਪੰਜਾਬ ਪਹਿਲੀ ਗੱਲ ਤਾਂ ਇਹ ਇਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ ਵਿੱਚ ਪਿੱਛੇ ਹੈਗਾ ਅਸੀਂ ਇਹ ਦੇਖਣਾ ਹੁੰਦਾ ਕਿ ਪੰਜਾਬ ਦੇ ਦੇ ਰਿਸੋਰਸਸ ਉੱਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸੀਮਮ ਜ਼ਰੂਰਤ ਹੈਗੀ ਆ ਔਰ ਮਾਂਜੋਗ ਮੁੱਖ ਮੰਤਰੀ ਜੀ ਦੇ ਤਹਿਤ ਇੱਕ ਮੀਟਿੰਗ ਕੀਤੀ ਗਈ ਕਿ ਕਿੱਥੇ-ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਜਿੱਥੇ ਜ਼ਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤਿਹਗੜ੍ਹ ਸਾਹਿਬ ਮੁਹਾਲੀ ਔਰ ਆਪਣਾ ਰੂਪਨਗਰ ਜਿਹਨੂੰ ਆਪਾਂ ਪਹਿਨਾ ਰੋਪੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਲਾਉਣ ਦੀ ਪਲਾਨ ਤਿਆਰ ਕਰ ਲਈ ਹੈਗੀ ਆ ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਨ ਆਲੇ ਸਮੇਂ ਦੇ ਵਿੱਚ ਉੱਥੇ ਵੀ ਕੰਮ ਦੇ ਲੱਗਦਾ ਹੈ ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਰਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਦਿਆ ਉਹਨੂੰ ਅਸੀਂ ਰੋਕਣਾ ਬਿਲਕੁਲ ਹੋ ਰਹੀ ਆ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਟ੍ਰੈਫਿਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡੇਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਈਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੈਜ਼ਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵਕ ਵਕ ਜ਼ਿਲ੍ਹਿਆਂ ਦਾ ਦੌਰਾ ਕਰਦੇ ਨੇ ਬਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ ਉਹਨਾਂ ਜ਼ਿਲ੍ਹਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ ਕਿ ਵੀ ਇਹ ਹੁੰਦਾ ਕਿ ਥੋੜੀ ਜੀ ਪਲੈਨਿੰਗ ਦੇ ਨਾਲ ਟ੍ਰੈਫਿਕ ਨੂੰ ਇਜ਼ਾ ਉਪਕਿੱਤਾ ਜਾ ਸਕਦਾ ਵੀ ਇੱਥੋਂ 92 ਕਾ ਦੋ ਇਥੋਂ ਆ ਕਾ ਦੋ ਉਹਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਦੇ ਹੈਗੇ ਨੇ ਡਾਕਟਰ ਨਵਦੀਪ ਅਸੀਜਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਦੇ ਪਾਈਏ ਦੇਖੋ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ ਤੇ ਭਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਉਹ ਉਹਦੇ ਲਈ ਸਫਾਈ ਕਰਨਾ ਪੈਣਾ ਹਾਂ ਹਾ ਇਹ ਚਲਾਨ ਬਹੁਤ ਅੱਛਾ ਹੈ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਲਾਨ ਦਾ ਇੱਕ ਰਚਾ ਸ਼ੁਰੂ ਕੀਤੀ ਆ ਕੁਝ 900 ਦੇ ਕਰੀਬ ਆ ਆਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ ਉਹਦੇ ਤਹਿਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ ਉਹਨੂੰ ਚਲਾਨ ਦੇ ਵਿੱਚ ਥੋੜੀ ਦੇਰੀ ਹੋ ਰਹੀ ਆ ਪਰ ਸਟਾਫ ਆਪਰਾਲਾ ਹੈਗਾ ਕਿ ਜਲਦੀ ਤੋਂ ਜਲਦੀ ਜਿੰਨੇ ਵੀ ਹੋ ਸਕਣ ਆਪਣੇ ਇਹ ਚਲਾਉਣੇ ਪਿਲਕੁਲ ਬਿਲਕੁਲ ਅਵਾਰਾ ਪਸ਼ੂਆਂ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਜਿਦੇ ਵਿੱਚ ਅਲੱਗ-ਅਲੱਗ ਵਿਭਾਗਿਆਂ ਨੂੰ ਬੁਲਾਇਆ ਗਿਆ ਕਿਉਂਕਿ ਉਹਦੇ ਲੋਕਲ ਗਵਰਨਮੈਂਟ ਦਾ ਵੀ ਕੰਮ ਹੈਗਾ ਐਨੀਮਲ ਹਸਬੈਂਡਰੀ ਵਾਲਿਆਂ ਦਾ ਵੀ ਕੰਮ ਹੈਗਾ ਉਹਦੀ ਅਸੀਂ ਸਾਡੇ ਹੀ ਇੰਸਟੀਚਿਊਟ ਨੇ ਇੱਕ ਉਹਦੇ ਉੱਤੇ ਰਿਪੋਰਟ ਤਿਆਰ ਕੀਤੀ ਖਾਸ ਕਰਕੇ ਆਪਣੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਨੇ ਇਹਦੇ 'ਚ ਆਵਾਜਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਆ ਕੋਈ 350 ਮੌਤਾਂ ਹੁੰਦੀਆਂ ਨੇ ਆਪਣੀਆਂ ਸਾਲ ਦੇ ਵਿੱਚ ਆਵਾਜਾ ਪਸ਼ੂਆਂ ਕਰਕੇ ਉਹ ਪਲਾਨ ਬਣਾ ਕੇ ਅਸੀਂ ਮਾ ਜੋਬ ਚੀਫ ਸੈਕਟਰੀ ਸਾਹਿਬ ਨੂੰ ਦੇ ਦਿੱਤਾ ਹੈਗਾ ਉਹ ਅਲੱਗ-ਅਲੱਗ ਮਹਿਕਮੇ ਨੇ ਆਵਾਜਾ ਪਸ਼ੂਆਂ ਨੂੰ ਸੜਕਾਂ ਤੋਂ ਪੜਾ ਕਿਵੇਂ ਕਰਨਾ ਉਹਨਾਂ ਲਈ ਕੋਈ ਜਗ੍ਹਾ ਬਣਾਨੀ ਐ ਸਾਈਡ ਤੇ ਜਿੱਥੇ ਤਾਂ ਕਿ ਉਹ ਸੜਕ ਦੇ ਉੱਤੇ ਨਾ ਉਹ ਸਾਡੇ ਉਹ ਅਲੱਗ-ਅਲੱਗ ਮਹਿਕਮਿਆਂ ਦੀਆਂ ਡਿਊਟੀਆਂ ਲੱਗਣਗੀਆਂ ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਚ ਇਸ ਜਿਹੜੀ ਸਮੱਸਿਆ ਇਤੋਂ ਆਪਾਂ ਨੂੰ ਨਜਾਤ ਮਿਲੇ ਦੇਖੋ ਇਹ ਬਿਲਕੁਲ ਤੁਸੀਂ ਠੀਕ ਕਿਹਾ ਕਿ ਡਰੰਕਨ ਡਰਾਈਵਿੰਗ ਆਪਣੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ ਔਰ ਆਪਣੇ ਕਿਉਂਕਿ ਕੋਵਿਡ ਕਾਰਨ ਜਿਹੜੇ ਐਲਕੋਮਿਟਰ ਸੀਗੇ ਉਹ ਖਰਾਬ ਹੋ ਗਏ ਸੀਗੇ ਕਿਉਂਕਿ ਕੋਵਿਡ ਦੇ ਤਹਿਤ ਆਪਾਂ ਨੂੰ ਐਲਕੋਮਿਟਰ ਪ੍ਰਯੋਗ ਨਾ ਕਰਨ ਦੀ ਹਦਾਇਤ ਸੀਗੀ ਸੋ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਸ਼ੁਰੂ ਕਰ ਦਿੱਤੀ ਗਈ ਹੈ ਪਲੱਸ ਕੋਈ 800 ਦੇ ਕਰੀਬ ਅਸੀਂ ਨਵੇਂ ਐਲਕੋਮੀਟਰ ਖਰੀਦਦੇ ਆਂ ਲੁਧਿਆਣਾ ਵਾਸਤੇ ਸਾਡੇ ਸਟੇਟ ਵਾਸਤੇ ਲੁਧਿਆਣਾ ਨੂੰ ਕਿੰਨੇ ਮਿਲਣਗੇ ਹਾਂ ਤਾਂ ਇਹ ਜਦੋਂ ਜਦੋਂ ਦੇਖਾਂਗੇ ਕਿਥੇ ਪ੍ਰਯੋਗ ਜ਼ਿਆਦਾ ਦੀ ਲੋੜ ਆ ਉੱਥੇ ਮੈਕਸਿਮਮ ਦੇਵਾਂਗੇ ਸੋ ਇਹ ਆਪਾਂ ਜਿੰਨੇ ਵੀ ਪੰਜਾਬ ਨੂੰ ਮੋਡਰਨਾਈਜੇਸ਼ਨ ਦਾ ਟ੍ਰੈਫਿਕ ਦੇ ਵਿੱਚ ਬਜਟ ਆਇਆ ਸੀ ਸਾਰੇ ਬਜਟ ਨੂੰ ਕਨਵਰਟ ਕਰ ਦਿੱਤਾ ਗਿਆ ਐਲਕੋਮੀਟਰ ਐਡ ਪ੍ਰੈਜ਼ੈਂਟ ਆਪਣੇ ਕੋਲੇ 올ਓਵਰ ਸਟੇਟ ਕੋਈ 650 ਦੇ ਕਰੀਬ ਐਲਕੋਮੀਟਰ ਲੁਧਿਆਣਾ ਦਾ ਪਰਟੀਕੂਲਰ ਨਹੀਂ ਮੈਨੂੰ ਪਤਾ ਪਰ ਸਾਰੀ ਸਟੇਟ ਚ ਸਾਡੇ ਸਪੀਡ ਕੋਈ ਨਾਲ ਵੱਡੇ ਜਿਹੜੇ ਨੇ ਹਾਦਸੇ ਹੁੰਦੇ ਨੇ ਸ਼ਹਿਰਾਂ ਚ ਬੰਦ ਕੀਤੇ ਗਿਆ ਸੀ ਕਿਪਰ ਪਹਿਲਾਂ ਵੀ ਸ਼ਹਿਰ ਜਿਵੇਂ ਬਣ ਗਏ ਪਰ ਹੁਣ ਆਮ ਆਮ ਰੋਜ਼ ਦੇਖਿਆ ਜਾਂਦਾ ਹਾਦਸਾ ਦੇਖਣ ਨੂੰ ਮਜ਼ਾ ਆਈ ਇਹ ਇਹਦੇ ਬਾਰੇ ਵੀ ਜਿਸ ਤਰ੍ਹਾਂ ਆਪਾਂ ਕਿਆ ਹੈਗਾ ਡਿਸਟ੍ਰਿਕਟ ਦੀਆਂ ਉਸ ਸ਼ਹਿਰ ਦੀਆਂ ਸਪੈਸਿਫਿਕ ਪ੍ਰੋਬਲਮ ਨੇ ਜਿਵੇਂ ਬੀਅਰ ਟਿੱਪਰ ਆ ਗਿਆ ਜਾਂ ਇੱਥੇ ਆ ਹੋ ਗਿਆ ਉਹਦੀ ਇਹ ਲੈਂਡ ਸਟਡੀ ਕਰਕੇ ਤੇ ਉਹਦਾ ਉਸ ਮੌਕੇ ਤੇ ਉਹਨੂੰ ਨਿਜਿੱਖਿਆ ਜਾਏਗਾ ਔਰ ਮੇਰੇ ਨਾਲ ਐਸਪੀ ਗੁਰਪ੍ਰੀਤ ਜੀ ਹੈਗੇ ਨੇ ਤੇ ਇਹਨਾਂ ਦੇ ਲੁਧਿਆਣੇਵਾਦੇ ਤਾਂ ਆਲਰੇਡੀ ਨਵਦੀਪ ਨੇ ਕਾਫੀ ਕੰਮ ਕਰ ਲਿਆ ਹੈਗਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੋਵੇਗਾ ਬਿਲਕੁਲ ਲੱਗੇਗਾ ਜੀ ਔਰ ਮੁਹਾਲੀ ਇੱਕ ਦੂਜਾ ਆਪਣਾ ਸ਼ਾਇਦ ਹੋਏਗਾ ਜਿਹਨੂੰ ਆਪਾਂ ਐਸਐਸ ਨਗਰ ਕਹਿੰਦੇ ਆ ਜਿੱਥੇ ਇਸ ਤਰ੍ਹਾਂ ਦਾ ਐਡੈਪਟਿਵ ਟ੍ਰੈਫਿਕ ਕੰਟਰੋਲ ਸਿਸਟਮ ਲੱਗੇਗਾ ਦੇਖੋ ਜਿਹੜੀ ਆਪਾਂ ਨੇ ਐਸਐਸਐਫ 6 ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀ ਉਸ ਨੇ ਆਪਣੇ ਟ੍ਰੈਫਿਕ ਦੀਆਂ ਜਿਹੜੀਆਂ ਜਾਨਾ ਮジョਰਿਟੀ ਜਾਂਦੀਆਂ ਹੈ ਇਸ ਹਾਈਵੇਅਸ ਤੇ ਜਾਂਦੀਆਂ ਹੈ ਇਸਿਆ ਉਹਦੇ ਚ ਕਰੀਬ 15-20% ਕਮੀ ਆਈ ਹੈਗੀ ਆ ਜਾਨ ਦੀ ਜਾਨ ਦੀ ਮਤਲਬ ਕੰਪੇਅਰ ਟੂ ਪਿਛਲੇ ਸਾਲ ਤੇ ਇਸ ਸਾਲ 15 ਤੋਂ 20% ਕਮੀ ਆਈ ਹੈ ਐਗਜ਼ੈਕਟ ਫਿਗਰ ਇਸ ਕਰਕੇ ਮੁਸ਼ਕਲ ਹੈ ਕਹਿਣਾ ਕਿਉਂਕਿ ਕਈ ਵਾਰੀ ਆਪਣੇ ਹਿਸਾਬ ਨਾਲ ਤਾਂ ਪਾਣੇ ਬੰਦੇ ਨੂੰ ਸੇਫਲੀ ਹਸਪੀਟਲ ਡਿਪੋਜ਼ਿਟ ਕਰਾ ਦਿੱਤਾ ਪਰ ਉੱਥੇ 10 ਦਿਨ ਬਾਅਦ ਉਹ ਬੰਦੇ ਦੀ ਡੈਥ ਹੋ ਗਈ ਉਹ ਆਪਾਂ ਹਜੇ ਫਿਗਰ ਕੰਪਾਈਲ ਕਰਦੇ ਆਂ ਓਵਰ ਸਪੀਡਿੰਗ ਨੂੰ ਕਵ ਕਰਨ ਲਈ ਆਪਣੇ ਕੋਲੇ ਆਪਾਂ ਨੇ ਸਾਈ ਇੰਟਰਸੈਪਟਰ ਗੱਡੀਆਂ ਖਰੀਦੀਆਂ ਨੇ ਜਿਹਦੇ ਵਿੱਚ ਕੀ ਹਾਈ ਵਿਜ਼ਿਬਿਲਟੀ ਵਾਲੇ ਤੁਸੀਂ ਕਹ ਲੋ ਕੈਮਰੇ ਲੱਗੇ ਨੇ ਜਿਹੜੇ 1 ਕਿਲੋਮੀਟਰ ਤੋਂ ਦੇਖ ਲੈਣਗੇ ਕਿ ਕਿਹੜੀ ਗੱਡੀ ਹਾਈ ਸਪੀਡ ਤੇ ਆ ਰਹੀ ਆ ਔਰ ਉਹਨੂੰ 1 ਕਿਲੋਮੀਟਰ ਤੋਂ ਅੱਗੇ ਤੋਂ ਦੇਖਣ ਤੋਂ ਬਾਅਦ ਨੈਕਸਟ ਜਗ੍ਹਾ ਤੇ ਨਾਕਾ ਹੋਵੇਗਾ ਉੱਥੇ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਚਲਾਨ ਕਰਦੇ ਆ। ਇਹ ਆਰਟੀਟੀ ਇਹ ਫੀਲਡ ਚ ਜਾ ਚੁੱਕੀਆਂ ਹੈਗੀਆਂ ਨੇ। ਇਹਨਾਂ ਦਾ ਟਾਈਮ ਟੇਬਲ ਅਸੀਂ ਬਣਾ ਰਹੇ ਆ ਫੀਲਡ ਆਪਣਾ ਜਿਹੜਿਆਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਤਾਂ ਕਿ ਇਹਨਾਂ ਦੇ ਬੰਨੀਓ ਚਲਾਨੀ ਹਾਈਵੇ ਤੇ ਔਰ ਨੈਸ਼ਨਲ ਹਾਈਵੇ ਤੇ ਸ਼ੁਰੂ ਹੋਵੇ। ਦੇਖੋ ਇਹ ਦੇ ਬਾਰੇ ਮੇਰਾ ਇਹ ਕਹਿਣਾ ਅਸੀਂ ਇਹਦੇ ਤੇ ਵਿਚਾਰ ਵੀ ਕੀਤਾ ਸਕੂਲਾਂ ਦੇ ਬਾਰੇ ਅਸੀਂ ਕਿਉਂਕਿ ਸਕੂਲੀ ਬੱਚੇ ਆਪਣੇ ਆਨਾਲਪ ਭਵਿਕ ਹੈਗੇ ਨੇ ਅਸੀਂ ਉਹਨਾਂ ਸਕੂਲਾਂ ਦੇ ਬੱਚਿਆਂ ਨੂੰ ਵੀ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਆਂ ਔਰ ਇਹ ਸਾਡੇ ਕਨਸਰਨਡ ਐਸਪੀ ਤੇ ਡੀਐਸਪੀ ਇਹ ਸਕੂਲਾਂ ਨਾਲ ਕੋਆਰਡੀਨੇਟ ਕਰਕੇ ਕਿਉਂਕਿ ਜੋ ਆਪਾਂ ਨੂੰ ਐਜ਼ ਬਚਪਨ ਚ ਸਮਝਾਇਆ ਜਾਂਦਾ ਉਹ ਸਾਰੀ ਉਮਰ ਆਪਣੇ ਨਾਲ ਕੰਟੀਨਿਊ ਕਰਦਾ ਸੋ ਸਾਡਾ ਇਹ ਨਹੀਂ ਕਿ ਸਿਰਫ ਪੁਲਿਸ ਨੇ ਐਕਸ਼ਨ ਹੀ ਕਰੀ ਜਾਣਾ ਪੋਲਿਸ ਨੇ ਉਹ ਕੰਮ ਕਰਨਾ ਜਿਹੜਾ ਕਿ ਆਨ ਵਾਲੇ ਪੰਜਾਬ ਨੂੰ ਅੱਛਾ ਪੰਜਾਬ ਬਣਾਵੇ ਔਰ ਆਪਾਂ ਨੇ ਸਕੂਲੀ ਬੱਚਿਆਂ ਨਾਲ ਦਾਪਤਾ ਕਰਕੇ ਅਸੀਂ ਇਹ ਉਪਰਾਲਾ ਕਰਦਾ ਕਿ ਉਹ ਬੱਚੇ ਖੁਦ ਹੀ ਸਮਝਣ ਕਿ ਇਹ ਟ੍ਰੈਫਿਕ ਵਾਇਲੇਸ਼ਨ ਆ ਔਰ ਬੱਚੇ ਹੀ ਆਪਣੇ ਮਾਪਿਆਂ ਨੂੰ ਦੱਸਣ ਸਕੂਲ ਵਾਲਿਆਂ ਅਥਾਰਟੀਜ਼ ਨੂੰ ਦੱਸਣ ਵੀ ਇਹ ਟ੍ਰੈਫਿਕ ਵਾਇਲੇਸ਼ਨ ਸਰ ਬਹੁਤ ਸਾਰੇ ਚੌਕ ਐਸੇ ਨੇ ਜਿਹੜੀ ਪ੍ਰੈਫਲਾਈ ਪ੍ਰੋਪਰ ਕੰਮ ਨਹੀਂ ਕਰ ਰਹੇ ਐਗਜ਼ਾਮਪਲ ਸਰ ਡੁਗਰੀ ਇੱਕ ਪੋਲ ਦੇ ਉੱਪਰ ਰੈੱਡ ਲਾਈਟ ਚੱਲਦੀ ਹੈ ਉਸੇ ਪੋਲ ਤੇ ਗ੍ਰੀਨ ਲਾਈਟ ਚੱਲਦੀ ਹੈ ਜੀ ਉਹ ਸਾਡੀਆਂ ਲੋਕਲ ਲੈਵਲ ਦੀਆਂ ਜਿਹੜੀਆਂ ਸਮੱਸਿਆਵਾਂ ਹਨ ਨਾ ਉਹ ਇਹ ਆਪਣਾ ਐਸਪੀ ਟ੍ਰੈਫਿਕ ਦੇ ਜਿਹੜੇ ਆਪਣੇ ਮੈਡਮ ਗੁਰਪ੍ਰੀਤ ਪੁਦੇਵਾਲੇ ਇੱਥੇ ਹੈਗੇ ਨੇ ਇਹ ਇਹ ਸਾਡੀਆਂ ਟੇਕ ਅਪ ਕਰਦੇ ਆ ਠੀਕ ਸਰ ਇਹ ਇਨੀਸ਼ੀਏਟਿਵ ਤਾਂ ਹੈਗੇ ਆ ਪਿੱਛੇ ਡਾਇਰੈਕਸ਼ਨਸ ਵੀ ਕਰਦੀਆਂ ਸੀਗੇ ਲੇਕਿਨ ਹਰੇ ਤੱਕ ਉਹ ਰੈਕਲਿਬਰਾਇਜ਼ ਨਹੀਂ ਹੋਇਆ ਇੰਪਲੀਮੈਂਟੇਸ਼ਨ ਪ੍ਰੋਪਰਲੀ ਹੈ ਨਹੀਂ ਦੇਖੋ ਜਿਹੜਾ ਈ ਡਿਕਸ਼ੇ ਵਾਲਾ ਟੌਪਿਕ ਹੈ ਨਾ ਉਹ ਟਰਾਂਸਪੋਰਟ ਮਹਿਕਮੇ ਨਾਲ ਸੰਬੰਧਿਤ ਆਗਾ ਸਾਡਾ ਕੰਮ ਹੈ ਰੈਗੂਲੇਸ਼ਨ ਕਰਨਾ ਪਰ ਉਹਦੀ ਪੋਲਿਸੀ ਮੇਕਿੰਗ ਵਗੈਰਾ ਟ੍ਰਾਂਸਪੋਰਟ ਵਿਭਾਗ ਨੇ ਕਰਨੀਆਂ। ਉਹ ਅਸੀਂ ਮੌਕੇ ਤੇ ਮੌਕੇ ਉਹਨਾਂ ਨੂੰ ਸੁਝਾਅ ਦਿੰਦੇ ਰਹਿੰਦੇ ਆਂ ਵੀ ਇਹਨੂੰ ਆਪਾਂ ਐਸਾ ਕਰ ਸਕੀਏ। ਪਰ ਉਹਦੀ ਜਿਹੜੀ ਪੋਲਿਸੀ ਪਲੈਨਿੰਗ ਆ ਉਹ ਟ੍ਰੈਫਿਕ ਦੀ ਨਹੀਂ ਹੈ ਜੀ। ਉਹ ਟ੍ਰਾਂਸਪੋਰਟ ਜਿਹੜੇ ਰੂਲ ਫੋਲੋ ਨਹੀਂ ਕਰ ਰਹੇ ਉਹਨਾਂ ਦੇ ਚਲਾਨ ਹੋ ਰਹੇ। ਉਹ ਤਾਂ ਦੇਖੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਜੇ ਦੂਰ ਨਹੀਂ। ਇਸ ਦੇ ਵਿੱਚ ਕੀ ਵੀ ਦੀ ਜਿਹੜੇ ਆਪਾਂ ਰੂਲ ਬਣਾਦੇ ਆ ਨਾ ਰੂਲ ਇੰਪਲੀਮੈਂਟ ਕਰਨ ਨੂੰ ਸਮਾਂ ਲੱਗਦਾ। ਆਪਣੇ ਇਹ ਨਹੀਂ ਕਿ ਆਪਾਂ ਇਮੀਡੀਏਟਲੀ ਰੂਲ ਬਣਾ ਕੇ ਬੰਦਿਆਂ ਨੂੰ ਫੜ ਫੜ ਕੇ ਉਹ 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 ਵੀ ਆਪਣੇ ਬੰਦੇ ਨੇ ਉਹਨਾਂ ਨੂੰ ਹੌਲੀ ਹੌਲੀ ਸਾਡੀ ਚੇਂਜ ਜਿਹੜੀ ਹੁੰਦੀ ਹੈ ਨਾ ਉਹ ਹੌਲੀ ਹੌਲੀ ਹੁੰਦੀ ਹੈ ਉਹ ਦੇਖੋ ਆ ਨਾਲੇ ਸਮੇਂ ਚ ਹੋ ਜਾਏਗਾ ਤਾਨਵਾ ਤਾਨ